ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ? ਉਮੀਦ ਕਰਦੇ ਹਾਂ ਸਭ ਵਧੀਆ ਹੋਵੋਗੇ, ਖੂਬ ਮਜ਼ੇ 'ਚ ਹੋਵੋਗੇ, ਜਿੱਥੇ ਵੀ ਹੋਵੋਗੇ ਆਪਣੀ ਜ਼ਿੰਦਗੀ ਨੂੰ ਭਰਪੂਰ ਇੰਜੋਏ ਕਰਦੇ ਹੋਵੋਗੇ। ਉੱਪਰ ਵਾਲਾ ਤੁਹਾਨੂੰ ਸਭ ਨੂੰ ਆਪਣੀ ਚੜ੍ਹਦੀ
ਕਲਾ 'ਚ ਰੱਖੇ,
ਖੁਸ਼ਬਾਸ਼ ਰੱਖੇ। ਸਾਡੀਆਂ ਦੁਆਵਾਂ ਪਿਆਰ ਹਮੇਸ਼ਾ ਆਪਣੇ ਵੀਵਰਸ ਦੇ ਨਾਲ ਹੈ ਤੇ ਹਮੇਸ਼ਾ ਏਦਾਂ ਹੀ ਹੱਸਦੇ ਵਸਦੇ ਰਹੋ। ਤੇ ਵੀਵਰਸ, ਜਿੱਦਾਂ ਕਿ ਤੁਹਾਨੂੰ ਪਤਾ ਹੈ ਜੀ, ਆਪਾਂ ਨੇ ਪਹਿਲੇ ਵੀ ਕਾਮੇਡੀ ਬੁਆਏ ਦੀਆਂ ਕਾਫੀ ਵੀਡੀਓ ਆਪਣੇ ਵੀਵਰਸ ਦੇ ਨਾਲ ਸ਼ੇਅਰ ਕੀਤੀਆਂ ਸਨ।
ਬਿਲਕੁਲ।
ਤੇ ਉਹਨਾਂ ਨੇ ਸਾਨੂੰ ਬੜਾ ਪਿਆਰ ਦਿੱਤਾ। ਤੇ ਯਕੀਨ ਕਰੋ ਯਾਰ, ਐਸਾ ਬੰਦਾ, ਐਸਾ ਬੰਦਾ ਨਾ, ਜਿਹਨੇ ਨਾ ਵੀ ਹੱਸਣਾ ਹੋਏ ਨਾ, ਉਹਨੂੰ ਵੀ ਹਸਾ ਦਿੰਦਾ। ਐਸੀਆਂ ਰੀਲਾਂ ਚੁੱਕ ਕੇ ਉਹਨਾਂ ਤੇ ਐਡੀਟਿੰਗ ਕਰਦਾ ਹੈ ਕਿ ਕਮਾਲ ਹੀ ਕਰ ਦਿੰਦਾ। ਤੇ ਆਪਾਂ ਏਦਾਂ ਹੀ ਅੱਜ ਫਿਰ ਇੱਕ ਕਾਮੇਡੀ ਬੁਆਏ ਦੀ ਵੀਡੀਓ ਵੇਖਣ ਜਾ ਰਹੇ ਹਾਂ ਤੇ ਵੇਖਦੇ ਹਾਂ ਜੀ ਅੱਜ ਕਿਹਦੀ ਕਿਹਦੀ ਮਿੱਟੀ ਪਲੀਤ ਕਰਦਾ ਹੈ।
ਬਿਲਕੁਲ ਜੀ।
ਪਹਿਲੇ ਵੀਡੀਓ ਵੇਖ ਲੈਂਦੇ ਆ, ਬਾਕੀ ਗੱਲਾਂ ਫਿਰ ਕਰਦੇ ਹਾਂ। Let's get started.
ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਤੁਹਾਡਾ ਦਿਲੋਂ ਧੰਨਵਾਦ, ਤੁਸੀਂ ਪਹਿਲਾਂ ਵਾਲੀ ਵੀਡੀਓ ਨੂੰ ਬਹੁਤ ਹੀ ਜ਼ਿਆਦਾ ਪਿਆਰ ਦਿੱਤਾ। 4 ਦਿਨਾਂ 'ਚ ਹੀ 1 ਲੱਖ ਤੋਂ ਜ਼ਿਆਦਾ ਵਿਊਜ਼ ਆ ਗਏ ਸੀ ਤੇ ਇਸੇ ਲਈ ਆਪਾਂ ਹੁਣ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ ਆਏ ਆ ਤੇ ਕੁਝ ਕੁ ਮਹਾਨ ਹਸਤੀਆਂ ਦੀ ਕਰਦੇ ਆ ਪਹਿਲਾਂ ਤਰ੍ਹਾਂ ਹੀ ਬੇਇੱਜ਼ਤੀ। ਤੇ ਬਿਨਾਂ ਹੁਣ ਤੁਹਾਡਾ ਟਾਈਮ ਵੇਸਟ ਕੀਤੇ ਵੀਡੀਓ ਨੂੰ ਕਰਦੇ ਆ ਸਟਾਰਟ।
तो आओ यार, शुरू करते हैं।
ਦਿੱਤੀਆਂ ਜੋ ਮੈਨੂੰ ਕੱਚੀ ਉਮਰ ਤੋਂ ਲੈ ਕੇ ਖੂਨ ਵਿੱਚ ਵਹਿੰਦੀਆਂ ਨੇ ਉਹ ਹੱਲਾਸ਼ੇਰੀਆਂ। ਪੁੱਤ ਤੇਰਾ ਪਹੁੰਚ ਗਿਆ ਫਰਸ਼ਾਂ ਤੋਂ ਅਰਸ਼ਾਂ ਤੇ, ਸਭ ਬੇਬੇ ਅਰਦਾਸਾਂ ਤੇ।
ਇਹ ਤੇ ਉਹੀ ਵਲੌਗਿੰਗ ਵਾਲੀ
ਮੇਰਾ ਸਾਲਾ ਘਸੇ ਪਾਸਿਆਂ ਵਾਲਾ, ਇਹਨੂੰ ਪਤਾ ਨਹੀਂ ਏਅਰਪੋਰਟ ਤੇ ਵੜਨ ਕਿਹਨੇ ਦੇਤਾ। ਪਤਾ ਨਹੀਂ ਇਹਨੂੰ ਉੱਥੇ ਸਫਾਈ ਕਰਮਚਾਰੀ ਰੱਖ ਲਿਆ ਜਾਂ ਕੋਈ ਬੈਗ ਬੂਗ ਚੱਕਣ ਲਈ। ਉਹ ਕਦੇ ਬੈਗ ਨੂੰ ਇੱਧਰ ਘੜੀਸੀ ਜਾਂਦਾ, ਕਦੇ ਇੱਧਰ ਘੜੀਸੀ ਜਾਂਦਾ। ਸਾਲੇ ਨੇ ਨ੍ਹੇਰੀ ਲਿਆ ਰੱਖੀ ਰੀਲਾਂ ਬਣਾਉਣ ਵਾਲੀ। ਆਹ ਵੀਡੀਓ ਦੇਖੋ ਇਹਦੀਆਂ।
ਅੱਛਾ, ਵੈਸੇ ਹੈ ਘਸੇ ਪਾਸੇ।
ਮਿਰਚਾਂ ਵਾਰ ਕੇ ਸੁੱਟ ਦੇ ਨਾ, ਨਜ਼ਰ ਲਵਾ ਲਈਏ।
ਲਵਾ ਲਈਏ।
ਉਹ ਚੂਸੇ ਅੰਬ ਵਰਗੀ ਸ਼ਕਲ ਆ ਹੈ, ਨਜ਼ਰ ਲੱਗੂਗੀ ਇਹਨੂੰ। ਓਏ ਇਹ ਤੋਂ ਮਿਰਚਾਂ ਨਾ, ਪੀਸੀਆਂ ਮਿਰਚਾਂ ਵਾਰ ਕੇ ਨਾ ਇਹਦੀ ਅੱਖਾਂ 'ਚ ਹੀ ਪਾ ਦੋ ਮੇਰੇ ਸਾਲੇ ਦੇ। ਓ ਯਾਰ, ਬੜਾ ਦੁਖੀ ਕੀਤਾ ਇਹਨੇ। ਸ਼ਿਕਾਰੀ ਕੁੱਤੇ ਵਰਗਾ ਲੱਕ ਇਹਦਾ ਹੈ ਤੇ ਵਾਲ ਕਰ ਦੂਗਾ ਫੈਵੀਕੋਲ ਲਾ ਕੇ ਖੜ੍ਹੇ। ਪੂਰੇ ਪੰਜਾਬ ਦੇ ਸਾਲਿਆਂ ਨੇ ਜਲੂਸ ਕੱਢ ਰੱਖਿਆ।
ਅੱਛਾ ਯਾਰ, ਰੀਲਾਂ ਐਸੀਆਂ ਬਣਾਉਂਦੇ ਨੇ, ਆਪ ਹੀ ਮੌਕਾ ਦੇ ਦਿੰਦੇ ਨੇ।
ਕਦੇ ਕੱਲੀ ਨੂੰ ਬਿਠਾ ਕੇ ਪਤਲੋ।
ਓ ਭਰਾਵੋ, ਇਹਦਾ ਵੀ ਕਿਤੇ ਕੋਈ ਮੱਥਾ ਮੁੱਥਾ ਟਿਕਾ ਲਿਆਓ। ਕਰਕੇ ਵਿੰਗਾ ਜਿਹਾ ਲੱਕ ਤੇ ਪਾਸੇ ਕੱਢ ਲੂਗਾ ਬਾਹਰ। ਇਹ ਅੱਡ ਮੁੱਛਾਂ ਦਾੜ੍ਹੀ ਵਾਲੀ ਨਾ ਸਪਨਾ ਚੌਧਰੀ ਬਣਿਆ ਫਿਰਦਾ।
ਇਹਦੀ ਵੀ ਚੰਗੀ ਹੋਣੀ ਹੈ।
ਇੱਕ ਇਹਨਾਂ ਨੂੰ ਦੇਖ ਲਓ। ਓ ਯਾਰ, ਮੈਨੂੰ ਸਮਝ ਨਹੀਂ ਆਉਂਦੀ ਵੀ ਸਾਰੇ ਵਿੰਗੇ ਟੇਢੇ ਜਿਹੇ ਸਾਲੇ ਪੰਜਾਬ 'ਚ ਹੀ ਜੰਮਣੇ ਸੀ। ਓ ਯਾਰ, ਇਹਨਾਂ ਨੇ ਵੀ ਬੜਾ ਦੁਖੀ ਕੀਤਾ। ਭਾਬੀ ਰਣਜੀਤ ਕੌਰ ਨੇ ਆਪਦੇ ਪਾਸੇ ਬਾਹਰ ਕੱਢ ਰੱਖਿਆ ਤੇ ਮੇਰੇ ਸਾਲੇ ਨੇ ਆਪਦੀ ਛਾਤੀ ਬਾਹਰ ਕੱਢ ਰੱਖੀ ਆ। ਓ ਯਾਰ, ਇਹ ਨਾ ਮੈਨੂੰ ਕਿਸੇ ਪਾਸੋਂ ਬੰਦਾ ਲੱਗਦਾ ਹੀ ਨਹੀਂ। ਓ ਭਾਬੀ, ਤੂੰ ਆਪ ਹੀ ਦੱਸ ਦੇ, ਤੇਰੇ ਘਰ ਵਾਲਾ ਕੀ ਆ?
ਟੁੱਟ ਪੈਣ ਦਰਜੀ ਨੇ ਸਿਉਣ ਮਾਰੀਆਂ ਸੂਟ ਤੇ ਕੱਚੀਆਂ।
ਓਏ ਸ਼ੁਕਰ ਕਰ ਦਰਜੀ ਨੇ ਤੇਰੇ ਸੂਟ ਤੇ ਸਿਉਣਾਂ ਮਾਰਤੀਆਂ। ਜੇ ਉਹਨੇ ਤੇਰਾ ਸਰੀਰ ਦੇਖਿਆ ਹੁੰਦਾ ਨਾ, ਤਾਂ ਉਹਨੇ ਸੇਬੇ ਨਾਲ ਹੀ ਸੂਟ ਸਿਉਣਾ ਸੀ।
ایہہ سٹائل جیہا ماری جاندی کھڑی ہو کے، آہ کھچ دے۔
ਹਵਾ ਰੁਕੀ ਆ۔
ਆਹ ਫੋਟੋ ਖਿੱਚ ਦੇ, ਆਹ ਖਿੱਚ ਦੇ, ਆਹ ਵੀਡੀਓ, ਮੇਰੇ ਤਾਂ ਹੱਥ ਦੁਖਣ ਲੱਗ ਪਏ ਆ।
ਤੈਨੀ ਆ ਨਾ।
ਚੱਲ ਘਰ ਨੂੰ।
ਦੇਖ ਲਓ, ਡਾਇਨਾਸੌਰ ਵਰਗਾ ਮੂੰਹ ਆ ਤੇ ਕਿਵੇਂ ਕਿਊਟ ਬਣਦੀ ਆ। ਅਖੇ ਮੱਸੀ ਤਾਂ ਹਵਾ ਰੁਕੀ ਸੀ। ਨਹੀਂ, ਹਵਾ ਤੇਰੇ ਹਾਥੀ ਵਰਗੇ ਸਰੀਰ ਨੂੰ ਕਹਿੰਦੀ ਵੀ ਕੀ ਆ? ਬੜੀ ਤੂੰ ਸੈਲਫੀ ਲੈਣ ਲੱਗੀ ਹਿੱਲ ਜਾਂਦੀ ਆ। ਓਏ ਤੈਨੂੰ ਤਾਂ ਭਾਵੇਂ ਪੰਜ ਜੇਸੀਬੀਆਂ ਨਾਲ ਹਿਲਾਓ ਨਾ, ਤੂੰ ਤਾਂ ਤਾਂ ਨਾ ਹਿੱਲੇ।
ਸੂਟ ਪਟਿਆਲਾ ਤੇ ਪਰਾਂਦਾ ਲਾਲ ਰੰਗ ਦਾ, ਤੇਰਾ ਰੰਗਿਆ ਤਾਂ ਮੋਟੋ ਪਾਣੀ ਵੀ ਨਹੀਂ ਮੰਗਦਾ। ਅੱਧੇ ਵਿਆਹੇ ਅੱਧੇ ਫਿਰਦੇ ਕੁਆਰੇ, ਅੱਧੇ ਵਿਆਹੇ ਅੱਧੇ ਫਿਰਦੇ ਕੁਆਰੇ।
ਓਏ ਤੇਰੇ ਪਰਾਂਦਾ ਨਹੀਂ, ਤੇਰੇ ਰੱਸਾ ਪਾਉਣ ਵਾਲਾ, ਜਿਹੋ ਜਿਹੀ ਤੇਰੀ ਸਿਹਤ ਆ। ਅਖੇ ਕਈ ਵਿਆਹੇ ਤੇ ਕਈ ਫਿਰਦੇ ਕੁਆਰੇ। ਓਏ ਜਿਹੜੇ ਵਿਆਹੇ ਸੀ ਉਹ ਤੂੰ ਪਹਿਲਾਂ ਹੀ ਕੁਆਰੇ ਕਰਤੇ ਆ। ਨਾਲੇ ਰੱਬ ਦਾ ਵਾਸਤਾ, ਤੂੰ ਨਾ ਨੱਚਿਆ ਕਰ। ਓ ਜਿੰਨੀ ਵੱਡੀ ਤੇਰੀ ਸਿਹਤ ਆ ਨਾ, ਐਵੇਂ ਲੱਗਦਾ ਪਿਆ ਜਿਵੇਂ ਕੋਈ ਚਾਰ ਲੱਤਾਂ ਵਾਲਾ ਪਸ਼ੂ ਖੜਾ ਹੋ ਕੇ ਨੱਚਦਾ ਹੋਵੇ। ਯਾਰ, ਮੇਰਾ ਕਹਿਣਾ ਤਾਂ ਇਹਨੇ ਕਿੱਥੇ ਮੰਨਣਾ। ਓਏ ਚਾਚਾ, ਤੂੰ ਹੀ ਕੁਛ ਕਹਿ ਦੇ ਇਹਨੂੰ।
बहुत मनहूस लग रहे हो, मत करो, रहने दो, रहने दो, बहुत बुरे लग रहे हो। तौबा, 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 सारा मूड खराब कर दिया।
ਕਿਸੇ ਸਮਝੀ ਨਾ ਜਾਣੀ ਕਿਸੇ ਵਿਚਲੀ ਕਹਾਣੀ, ਗੱਲ ਪਹੁੰਚੀ ਮੂੰਹਾਂ ਥਾਣੀ, ਆਖੇ ਭਾਈਆਂ ਨਾਲ ਰਲ ਕੇ ਖਪਾਤਾ ਮਿਰਜ਼ਾ। ਲੋਕੀ ਲਾਉਂਦੇ ਆ ਬਲੇਮ ਮੁਟਿਆਰ ਤੇ ਕਿ ਸਾਹਿਬਾਂ ਨੇ ਵਢਾਤਾ ਮਿਰਜ਼ਾ।
ਦੇਖ ਲਓ, ਅਖੇ ਬੇਸ਼ਰਮਾਂ ਦੀ ਡੁੱਲ ਗਈ ਦਾਲ, ਅਸੀਂ ਤਾਂ ਡੋਲ੍ਹ ਡੋਲ੍ਹ ਹੀ ਖਾਂਦੇ ਆਂ। ਓਏ ਲੋਕੀ ਬਲੇਮ ਨਹੀਂ ਲਾਉਂਦੇ, ਲੋਕੀ ਤੈਨੂੰ ਗਾਲਾਂ ਵੀ ਕੱਢਦੇ ਆ, ਇਹ ਵੀ ਦੱਸ ਗਾਣੇ 'ਚ। ਓ ਯਾਰ, ਆਪਦੇ ਜਾਣੇ ਤਾਂ ਇਹ ਸਫਾਈ ਦੇ ਰਹੀ ਆ, ਪਰ ਇਹਨੂੰ ਇਹ ਨਹੀਂ ਪਤਾ ਵੀ ਸਾਰਾ ਗਾਣਾ ਇਹ ਤੇ ਹੀ ਲੱਗਦਾ। ਚਲੋ ਛੱਡੋ ਯਾਰ, ਵਿਚਾਰਾ ਰੱਬ ਦਾ ਜੀਵ ਆ, ਬਖਸ਼ ਦੋ, ਕਿਉਂ ਕੁੱਤੇ ਖਾਣੀ ਕਰਨੀ ਆ। ਆਪਾਂ ਨਾ ਇਸ ਵੀਡੀਓ ਤੁਹਾਨੂੰ ਕਮੈਂਟ ਹੀ ਪੜ੍ਹ ਕੇ ਸੁਣਾ ਦਿੰਨੇ ਆ। ਮੁਟਿਆਰ ਦੇਖ ਲਓ, ਦੋ ਮੱਝਾਂ ਜਿੰਨੀ ਚੌੜੀ। ਤਿੰਨ ਤਿੰਨ ਵਿਆਹ ਕਰਵਾ ਕੇ ਲੋਕਾਂ ਦਾ ਪੈਸਾ ਖਾ ਕੇ ਡਰਾਮੇ ਕਰਦੀ ਆ।
ਮੇਰੀ ਜ਼ਿੰਦਗੀ ਚ ਸੋਹਣਿਆ
ਓਏ ਇਹਦੀ ਬੜੀ ਕਰਦਾ ਏ।
ਨਾ ਤੂੰ ਦਿਲ ਸਾਈਡ ਕੀਤਾ ਸੀਨੇ ਚੋਂ, ਸਿੱਧਾ ਧੜਕਣ ਕੱਢ ਲੈ ਗਿਆ।
ਇੱਕ ਆਹ ਦੇਖ ਲਓ ਮਹਾਨ ਹਸਤੀ, ਮਿਸ ਕਾਲੋ। ਓ ਯਾਰ, ਮੈਂ ਨਹੀਂ ਇਹਨੂੰ ਕਾਲੋ ਬੋਲਦਾ, ਲੋਕੀ ਬੋਲਦੇ ਆ ਕਮੈਂਟਾਂ 'ਚ। ਓ ਮੇਰਾ ਤਾਂ ਤੁਹਾਨੂੰ ਪਤਾ ਹੀ ਆ ਸੁਭਾਅ ਦਾ, ਆਪਾਂ ਤਾਂ ਕਦੇ ਕਿਸੇ ਨੂੰ ਮਾੜਾ ਬੋਲਿਆ ਹੀ ਨਹੀਂ ਅੱਜ ਤੱਕ।
ਬਿਲਕੁਲ।
ਯਾਰ, ਇਹਨੇ ਨਾ ਵੀਡੀਓ ਪਾਈ ਐ, ਇਸ ਤੇ ਲਿਖਿਆ ਇਹਨੇ ਉੱਪਰ ਬਈ ਜਿਹਨੇ ਜ਼ਿੰਦਗੀ ਕੱਟਣੀ ਹੁੰਦੀ ਆ ਨਾ, ਉਹ ਸ਼ਕਲਾਂ ਨਹੀਂ ਦੇਖਦੇ, ਸੁਭਾਅ ਦੇਖਦੇ ਆ। ਤੇ ਆਪਾਂ ਇਸ ਕਾਲੋ ਦਾ ਤੁਹਾਨੂੰ ਸੁਭਾਅ ਵੀ ਦਿਖਾ ਦਿੰਨੇ ਆ, ਆਹ ਵੀਡੀਓ 'ਚ ਦੇਖੋ।
ਸਟੋਰੀ ਨਹੀਂ ਪਾਉਣ ਦਿੱਤੀ, ਭੁੱਖੜਾ ਜਿਹਾ ਪਹਿਲਾਂ ਹੀ ਖਾਣ ਲੱਗ ਗਿਆ। ਦੇਖੋ ਕਿੰਨੇ ਭੁੱਖੜਾ, ਸਟੋਰੀ ਵੀ ਨਹੀਂ ਪਾਉਣ ਦਿੱਤੀ। ਪੀਸ ਵੀ ਕੱਟ ਕਰਕੇ ਮੈਂ ਫੋਨ ਦੇਖੀ ਜਾਂਦੀ ਸੀ। ਲੈ, ਭੁੱਖ ਲੱਗੀ ਪਈ ਤੈਨੂੰ, ਬਾਹਲੀ ਭੁੱਖ ਲੱਗਦੀ ਆ। ਮੇਰੀ ਸਟੋਰੀ ਖਰਾਬ ਕਰਤੀ, ਦੇਖੋ ਲੈ।
ਸਟੋਰੀ
ਦੇਖ ਲੈ, ਭੁੱਖੜਾ ਨੇ ਕੁਛ ਨਹੀਂ ਛੱਡਿਆ ਮੈਨੂੰ, ਦੇਖੋ ਕਿੰਨੇ ਹਲਕੇ ਹੋਏ ਆ।
ਓ ਯਾਰ, ਕੁੜੀ ਦਾ ਸੁਭਾਅ ਨਹੀਂ ਮਾੜਾ, ਓ ਯਾਰ ਉਹਦੀ ਸਟੋਰੀ ਖਰਾਬ ਕਰਤੀ, ਗੁੱਸਾ ਤਾਂ ਫਿਰ ਆਊਗਾ ਹੀ। ਚਲੋ ਨਾ ਯਾਰ, ਆਪਾਂ ਤੁਹਾਨੂੰ ਨਾ ਇਸ ਵੀਡੀਓ ਦੇ ਕਮੈਂਟ ਪੜ੍ਹ ਕੇ ਸੁਣਾਣੇ ਆ। ਮਜ਼ਾਕ ਨਾ ਬਣਾਓ ਯਾਰ, ਗਾਲਾਂ ਕੱਢੋ।
ਸ਼ਕਲ ਨਹੀਂ ਚੱਜ ਦੀ, ਬੋਲਣਾ ਤਾਂ ਸਿੱਖ ਲੈ। ਕਾਲੇ ਮੂੰਹ ਵਾਲੀ ਕਿੰਨੀ ਇੱਜ਼ਤ ਨਾਲ ਬੋਲਦੀ ਆ।
ਹੈਲੋ ਫਰੈਂਡ, ਮੈਂ ਪੰਜਾਬੀ ਫਿਲਮਾਂ 'ਚ ਕੋਈ ਵੀ ਮੈਂ ਰੋਲ ਕਰ ਸਕਦੀ ਹਾਂ, ਮਾਂ ਦਾ, ਭੈਣ ਦਾ, ਬਜ਼ੁਰਗ ਦਾ। ਤੇ ਤੁਸੀਂ ਮੈਨੂੰ ਕਿਤੇ ਪੰਜਾਬੀ ਫਿਲਮਾਂ 'ਚ ਲੈ ਸਕਦੇ ਹੋ।
ਅੱਛਾ ਆਂਟੀ ਜੀ, ਤੁਸੀਂ ਰੋਲ ਕਰ ਲਓਗੇ? ਚਲੋ ਆਪਾਂ ਫਿਰ ਲੋਕਾਂ ਦੇ ਕਮੈਂਟ ਦੇਖਦੇ ਆਂ, ਕੀ ਕਹਿੰਦੇ ਨੇ ਤੁਹਾਡੇ ਬਾਰੇ। ਆਂਟੀ, ਲਾਸ਼ ਦਾ ਰੋਲ ਕਰ ਲਓਗੇ? ਮੇਰੇ ਚਾਚੇ ਦੀ ਘਰਵਾਲੀ ਦਾ ਰੋਲ ਕਰਨਾ, ਕਰ ਲਓਗੇ ਪਲੀਜ਼? ਆਂਟੀ, ਕਿਹੜਾ ਰੋਲ, ਕਰੀਮ ਰੋਲ ਜਾਂ ਸਪਰਿੰਗ ਰੋਲ?
ਤੇਰੇ ਦਿਲ ਵਿੱਚ ਪਤਾ ਨਹੀਂ ਕੀ ਚੱਲਦਾ ਮੇਰੇ ਬਾਰੇ, ਮੇਰਾ ਦਿਲ ਤਾਂ ਕੱਟਦਾ ਰਹਿੰਦਾ ਸੋਚ ਕੇ ਤੇਰੇ ਬਾਰੇ।
ਓਏ ਰਾਮੂ ਵਰਗੇ ਪੰਜਾਬ ਚ ਆ ਕੇ ਏਡੀਆਂ ਸੋਹਣੀਆਂ ਕੁੜੀਆਂ ਫਸਾਈ ਬੈਠੇ ਆ। ਸਾਡੇ ਵਰਗੇ ਤਾਂ ਸਾਲੀਆਂ ਭਈਆ ਰਾਣੀਆਂ ਵੀ ਨਹੀਂ ਫਸਦੀਆਂ। ਓ ਯਾਰ, ਜ਼ਿੰਦਗੀ ਤਾਂ ਯਾਰ ਰਾਮੂ ਵਰਗਿਆਂ ਦੀ ਆ, ਅਸੀਂ ਤਾਂ ਬਸ ਇੱਥੇ ਰਾਸ਼ਨ ਮੁਕਾਣ ਹੀ ਆਏ ਆ। ਯਾਰ, ਮੇਰੀ ਤੁਹਾਡੇ ਅੱਗੇ ਬੇਨਤੀ ਆ, ਜੇ ਕਿਸੇ ਮੇਰੇ ਭੈਣ ਭਰਾ ਨੂੰ ਅੱਖਾਂ ਚਾਹੀਦੀਆਂ ਹੋਣ ਨਾ, ਤਾਂ ਦੱਸ ਦਿਓ, ਮੈਂ ਦਾਨ ਕਰਨੀ ਆ।
ਮੇਰੀ ਮਾਂ ਕਹਿੰਦੀ, ਪੁੱਤ ਤੇਰੇ ਬਹੁਤ ਚਰਚੇ ਹੋ ਗਏ ਆ, ਪਰ ਖਿਆਲ ਰੱਖੀਂ, ਤੇਰੇ ਵੈਰੀ ਵੀ ਬਹੁਤ ਨੇ। ਮੈਂ ਕਿਹਾ, ਮਾਂ ਤੂੰ ਟੈਨਸ਼ਨ ਕਿਉਂ ਲੈਨੀ ਆ? ਅੱਜ ਆਵੇ ਜਾਂ ਕੱਲ੍ਹ ਆਵੇ, ਆਣੀ ਤੇ ਮੌਤ ਆ, ਫਿਰ ਟੈਨਸ਼ਨ ਕਾਹਦੀ?
ਓਏ ਤੇਰੀ ਮਾਂ ਨੂੰ ਆਹੀ ਤਾਂ ਟੈਨਸ਼ਨ ਆ, ਤੈਨੂੰ ਮੌਤ ਆਉਂਦੀ ਕਿਉਂ ਨਹੀਂ ਪਈ? ਓ ਯਾਰ, ਇੱਕ ਤਾਂ ਇਹਨੇ ਬੜਾ ਦੁਖੀ ਕੀਤਾ, ਬਹੁਤ ਦੁਖੀ ਆ ਲੋਕ ਇਹ ਤੋਂ। ਓ ਯਾਰ, ਇਹਦੇ ਵੀ ਨਾ ਆਪਾਂ ਤੁਹਾਨੂੰ ਕਮੈਂਟ ਪੜ੍ਹ ਕੇ ਸੁਣਾਣੇ ਆ, ਆਹ ਦੇਖੋ। ਸੱਚ ਸੱਚ ਦੱਸ, ਕਿਹੜੀਆਂ ਗੋਲੀਆਂ ਖਾਨੀ ਆ? ਇਹ ਕੀ ਫਾਲਤੂ ਬਕਵਾਸ, ਮੂੰਹ ਨਾ ਮੱਥਾ, ਜਿੰਨ ਪਹਾੜੋਂ ਲੱਥਾ। ਵੈਰੀ ਨੂੰ ਬਹੁਤ ਕਿਤੇ ਲਦੇਨ ਦੀ ਪੋਤੀ ਆ।
ਜ਼ਬਰਦਸਤ ਯਾਰ, ਵਧੀਆ ਯਾਰ, ਮੈਂ ਕਹਿੰਦੀ ਆਂ। ਅੱਛਾ, ਇਹ ਦੇਖੋ ਕਿ ਲੋਕੀ ਐਵੇਂ ਦੀਆਂ ਰੀਲਾਂ ਬਣਾਉਂਦੇ ਨੇ।
ਢਿੱਡ ਪੀੜ ਹੋਣ ਲੱਗ ਪਈ।
ਅੱਛਾ, ਦੇਖੋ ਤੁਸੀਂ, ਲੋਕੀ ਰੀਲਾਂ ਹੀ ਏਦਾਂ ਦੀਆਂ ਬਣਾਉਂਦੇ ਨੇ ਕਿ ਆਪ ਮੌਕਾ ਦਿੰਦੇ ਨੇ ਕਿ ਕੋਈ ਇਹਨਾਂ ਦੀਆਂ ਰੀਲਾਂ ਚੁੱਕ ਕੇ ਨਾ ਉਹਨਾਂ ਤੇ ਮਤਲਬ ਐਵੇਂ ਕਾਮੇਡੀ ਕਰੇ। ਤੇ ਜਿੱਦਾਂ ਦੇ ਦੇਖਿਆ ਹੁਣ ਉਹ ਖਾਣ ਡਈ ਹੈ, ਠੀਕ ਹੈ, ਉਹਦੇ ਤੇ ਵੀ ਮੁਸੀਬਤ ਬਣੀ ਹੈ ਕਿ ਮੈਂ ਫਟਾਫਟ ਇਹਦੀ ਸਟੋਰੀ ਲਾ ਲਵਾਂ।
ਹਾਂ, ਮੇਰੀ ਸਟੋਰੀ ਖਰਾਬ ਕਰ ਦਿੱਤੀ।
ਖਾਣਾ ਪੀਣਾ ਵੀ ਨਹੀਂ ਸਕੂਨ ਨਾਲ। ਸਟੋਰੀ ਮੇਰੀ ਖਰਾਬ। ਜਿੱਦਾਂ ਕਿ ਉਹ ਹੁਣ ਇੱਕ ਆਂਟੀ ਜੀ ਸੀ, ਮੈਨੂੰ ਜਿਹੜਾ ਮਰਜ਼ੀ ਕਹਿੰਦੀ ਰੋਲ ਦੇ ਦਿਓ, ਮੈਂ ਸਾਰੇ ਰੋਲ ਫਿਲਮਾਂ ਦੇ ਵਿੱਚ ਅਦਾ ਕਰ ਲਾਂਗੀ।
ਹਾਂ, ਭਾਵੇਂ ਆਂਟੀ ਦਾ ਦੇ ਦਿਓ, ਭਾਵੇਂ ਮਾਂ ਦਾ ਦੇ ਦਿਓ ਕਹਿੰਦੀ।
ਹਾਂਜੀ, ਜਿਹੜਾ ਮਰਜ਼ੀ ਦੇ ਦਿਓ। ਲੇਕਿਨ ਇਹ ਹੈ ਕਿ ਵਧੀਆ ਯਾਰ।
ਵਧੀਆ।
ਜਿਹੜੀ ਕਾਮੇਡੀ ਬੜੀ ਵਧੀਆ ਕਰਦਾ ਯਾਰ।
ਕੁੱਤੇ ਖਾਣੀ ਵਧੀਆ ਕਰਦਾ।
ਮੈਂ ਕਹਿੰਦੀ ਆਂ ਕਿ ਹਰ ਕਿਸੇ ਨੂੰ ਪਿੱਛੇ ਛੱਡ ਦਿੱਤਾ ਇਹਨੇ ਕੁੱਤੇ ਖਾਣੀ ਕਰਨ ਦੇ ਵਿੱਚ। ਲੇਕਿਨ ਮਜ਼ਾ ਆ ਗਿਆ ਇਹਦੀਆਂ ਵੀਡੀਓ ਵੇਖ ਕੇ ਨਾ ਯਾਰ, ਜਿੰਨੀਆਂ ਵੀ ਵੀਡੀਓ ਵੇਖੀਆਂ ਨਾ ਇਹਦੀਆਂ, ਵਧੀਆ ਤੋਂ ਵਧੀਆ ਤੇ ਚੱਸ ਆ ਜਾਂਦੀ ਵੀਡੀਓ ਵੇਖ ਕੇ। ਬਾਕੀ ਜੀ ਆਪਣੇ ਵੀਵਰਸ ਨੂੰ, ਆਪਣੇ ਵੀਰ ਭੈਣ ਭਰਾਵਾਂ ਨੂੰ ਪੁੱਛਦੇ ਆਂ, ਉਹਨਾਂ ਨੂੰ ਕਿੱਦਾਂ ਦੀ ਲੱਗੀ ਹੈ, ਕਮੈਂਟ ਕਰਕੇ ਜ਼ਰੂਰ ਦੱਸਣ। ਮਿਲਦੇ ਆਂ ਜੀ ਅਗਲੀ ਵੀਡੀਓ ਦੇ ਵਿੱਚ। ਗੁੱਡ ਬਾਏ, ਟੇਕ ਕੇਅਰ, ਰੱਬ ਰਾਖਾ।